ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ, ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵੈ, ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇ ਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ, ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ, ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ, ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ, ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਇ। ਸੰਸਾਹਿ ਸੰਸਾਰ ਹੈ ਸੁਤਿਆ ਰਹਿਣ ਵਿਹਾਏ। ਇਕ ਆਪਣੇ ਭਾਣੇ ਕਰ ਲੈਣ ਆਪੇ ਲੈਣ ਮਿਲਾਏ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ, ਭੁਲਿਆ ਲੈ ਸਮਝਾਏ। ਇਕ ਆਪੇ ਆਪ ਕੁਆਲਿਆਨ, ਦੂਜੇ ਛੱਡਿਆਂ ਲਾਏ। ਗੁਰਮਤਿ ਹਰ ਪਾਈਐ, ਜੋਤੀ ਜੋਤ ਮਿਲਾਏ। ਆਨੰਦ ਨੈ ਨਾਮੈ ਰਤਿਆ, ਨਾਨਕ ਨਾਮ ਸਮਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ, ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵੈ, ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇ ਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ, ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ, ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ, ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ, ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਇ। ਸੰਸਾਹਿ ਸੰਸਾਰ ਹੈ ਸੁਤਿਆ ਰਹਿਣ ਵਿਹਾਏ। ਇਕ ਆਪਣੇ ਭਾਣੇ ਕਰ ਲੈਣ ਆਪੇ ਲੈਣ ਮਿਲਾਏ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ, ਭੁਲਿਆ ਲੈ ਸਮਝਾਏ। ਇਕ ਆਪੇ ਆਪ ਕੁਆਲਿਆਨ, ਦੂਜੇ ਛੱਡਿਆਂ ਲਾਏ। ਗੁਰਮਤਿ ਹਰ ਪਾਈਐ, ਜੋਤੀ ਜੋਤ ਮਿਲਾਏ। ਆਨੰਦ ਨੈ ਨਾਮੈ ਰਤਿਆ, ਨਾਨਕ ਨਾਮ ਸਮਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ, ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵੈ, ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇ ਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ, ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ, ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ, ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ, ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਇ।
ਸੰਸਾਹਿ ਸੰਸਾਰ ਹੈ ਸੁਤਿਆ ਰੈਣ ਵਿਹਾਏ, ਏਕ ਆਪਣੇ ਭਾਣੇ ਕਰ ਲੈਣ ਆਪੇ ਲੈਨ ਮਿਲਾਏ। ਆਪੇ ਹੀ ਆਪ ਮਨ ਵਸਿਆ ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ ਭੁਲਿਆ ਲੈ ਸਮਝਾਏ। ਏਕ ਆਪੇ ਆਪ ਕੁਆਲਿਆਨ ਦੂਜੇ ਛੱਡਿਆਂ ਲਾਏ। ਗੁਰਮਤਿ ਹਰ ਪਾਈਐ ਜੋਤੀ ਜੋਤ ਮਿਲਾਏ। ਆਨੰਦ ਨੈ ਨਾਮੈ ਰਤਿਆ ਨਾਨਕ ਨਾਮ ਸਮਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵੈ ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇ ਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ। ਸੱਚੀ ਬਾਣੀ ਹਰ ਪਾਈਐ ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ ਜਿਸਨੂੰ ਕਿਰਪਾ ਕਰੇ ਰਜਾਏ। ਸੰਸਾਹਿ ਸੰਸਾਰ ਹੈ ਸੁਤਿਆ ਰਹਿਣ ਵਿਹਾਏ। ਏਕ ਆਪਣੇ ਭਾਣੇ ਕਰ ਲੈਣ ਆਪੇ ਲੈਨ ਮਿਲਾਏ। ਆਪੇ ਹੀ ਆਪ ਮਨ ਵਸਿਆ ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ ਭੁਲਿਆ ਲੈ ਸਮਝਾਏ। ਏਕ ਆਪੇ ਆਪ ਕੁਆਲਿਆਨ ਦੂਜੇ ਛੱਡਿਆਂ ਲਾਏ। ਗੁਰਮਤਿ ਹਰ ਪਾਈਐ ਜੋਤੀ ਜੋਤ ਮਿਲਾਏ। ਆਨੰਦ ਨੈ ਨਾਮੈ ਰਤਿਆ ਨਾਨਕ ਨਾਮ ਸਮਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵੈ ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇ ਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ। ਸੱਚੀ ਬਾਣੀ ਹਰ ਪਾਈਐ ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ ਜਿਸਨੂੰ ਕਿਰਪਾ ਕਰੇ ਰਜਾਏ। ਸੰਸਾਹਿ ਸੰਸਾਰ ਹੈ ਸੁਤਿਆ ਰਹਿਣ ਵਿਹਾਏ। ਏਕ ਆਪਣੇ ਭਾਣੇ ਕਰ ਲੈਣ ਆਪੇ ਲੈਨ ਮਿਲਾਏ। ਆਪੇ ਹੀ ਆਪ ਮਨ ਵਸਿਆ ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ ਭੁਲਿਆ ਲੈ ਸਮਝਾਏ। ਏਕ ਆਪੇ ਆਪ ਕੁਆਲਿਆਨ ਦੂਜੇ ਛੱਡਿਆਂ ਲਾਏ। ਗੁਰਮਤਿ ਹਰ ਪਾਈਐ ਜੋਤੀ ਜੋਤ ਮਿਲਾਏ। ਆਨੰਦ ਨੈ ਨਾਮੈ ਰਤਿਆ ਨਾਨਕ ਨਾਮ ਸਮਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ ਦੁਖ ਨਿਵਾਰਨ ਹਾਰ।
ਸਦਾ ਸਦਾ ਸਾਚੇ ਗੁਣ ਗਾਵਹਿ, ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ, ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ, ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ, ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ, ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਇ। ਸੰਸਾਹਿ ਸੰਸਾਰ ਹੈ ਸੁਤਿਆ ਰਹਿਣ ਵਿਹਾਏ, ਇਕ ਆਪਣੇ ਭਾਣੇ ਕਰ ਲੈਣ ਆਪੇ ਲੈਨ ਮਿਲਾਏ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ, ਭੁਲਿਆ ਲੈ ਸਮਝਾਏ। ਇਕ ਆਪੇ ਆਪ ਕੁਆਲੀਅਨ, ਦੂਜੇ ਛੱਡਿਆਂ ਲਾਏ। ਗੁਰਮਤਿ ਹਰ ਪਾਈਐ, ਜੋਤੀ ਜੋਤ ਮਿਲਾਏ। ਆਨੰਦ ਨੈ ਨਾਮੈ ਰਤਿਆ, ਨਾਨਕ ਨਾਮ ਸਮਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ, ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵਹਿ, ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ, ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ, ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ, ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ, ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਇ। ਸੰਸਾਹਿ ਸੰਸਾਰ ਹੈ ਸੁਤਿਆ ਰਹਿਣ ਵਿਹਾਏ, ਇਕ ਆਪਣੇ ਭਾਣੇ ਕਰ ਲੈਣ ਆਪੇ ਲੈਨ ਮਿਲਾਏ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ, ਭੁਲਿਆ ਲੈ ਸਮਝਾਏ। ਇਕ ਆਪੇ ਆਪ ਕੁਆਲੀਅਨ, ਦੂਜੇ ਛੱਡਿਆਂ ਲਾਏ। ਗੁਰਮਤਿ ਹਰ ਪਾਈਐ, ਜੋਤੀ ਜੋਤ ਮਿਲਾਏ। ਆਨੰਦ ਨੈ ਨਾਮੈ ਰਤਿਆ, ਨਾਨਕ ਨਾਮ ਸਮਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ, ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵਹਿ, ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ, ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ, ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ, ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ, ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਇ। ਸੰਸਾਹਿ ਸੰਸਾਰ ਹੈ ਸੁਤਿਆ ਰਹਿਣ ਵਿਹਾਏ, ਇਕ ਆਪਣੇ ਭਾਣੇ ਕਰ ਲੈਣ ਆਪੇ ਲੈਨ ਮਿਲਾਏ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ, ਭੁਲਿਆ ਲੈ ਸਮਝਾਏ। ਇਕ ਆਪੇ ਆਪ ਕੁਆਲੀਅਨ, ਦੂਜੇ ਛੱਡਿਆਂ ਲਾਏ। ਗੁਰਮਤਿ ਹਰ ਪਾਈਐ, ਜੋਤੀ ਜੋਤ ਮਿਲਾਏ। ਆਨੰਦ ਨੈ ਨਾਮੈ ਰਤਿਆ, ਨਾਨਕ ਨਾਮ ਸਮਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ।
ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ, ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵਹਿ, ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇ ਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ, ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ, ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ, ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ, ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਏ। ਸੰਸਾਰ ਸੰਸਾਰ ਹੈ, ਸੁਤਿਆ ਰਹਿਣ ਵਿਹਾਏ। ਇਕ ਆਪਣੇ ਭਾਣੇ ਕਰ ਲੈਣ ਆਪੇ ਲੈਣ ਮਿਲਾਏ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ, ਭੁਲਿਆ ਲੈ ਸਮਝਾਏ। ਇਕ ਆਪੇ ਆਪ ਕੁਆਲੀਅਨ, ਦੂਜੇ ਛੱਡਿਆਂ ਲਾਏ। ਗੁਰਮਤਿ ਹਰ ਪਾਈਐ, ਜੋਤੀ ਜੋਤ ਮਿਲਾਏ। ਆਨੰਦ ਨੈ ਨਾਮੈ ਰਤਿਆ, ਨਾਨਕ ਨਾਮ ਸਮਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ, ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵਹਿ, ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇ ਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ, ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ, ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ, ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ, ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਏ। ਸੰਸਾਰ ਸੰਸਾਰ ਹੈ, ਸੁਤਿਆ ਰਹਿਣ ਵਿਹਾਏ। ਇਕ ਆਪਣੇ ਭਾਣੇ ਕਰ ਲੈਣ ਆਪੇ ਲੈਣ ਮਿਲਾਏ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ, ਭੁਲਿਆ ਲੈ ਸਮਝਾਏ। ਇਕ ਆਪੇ ਆਪ ਕੁਆਲੀਅਨ, ਦੂਜੇ ਛੱਡਿਆਂ ਲਾਏ। ਗੁਰਮਤਿ ਹਰ ਪਾਈਐ, ਜੋਤੀ ਜੋਤ ਮਿਲਾਏ। ਆਨੰਦ ਨੈ ਨਾਮੈ ਰਤਿਆ, ਨਾਨਕ ਨਾਮ ਸਮਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ, ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵਹਿ, ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇ ਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ, ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ, ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ, ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ, ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਏ।
ਸੰਸਾਹਿ ਸੰਸਾਰ ਹੈ ਸੁਤਿਆ ਰਹਿਣ ਵਿਹਾਏ, ਇਕ ਆਪਣੇ ਭਾਣੇ ਕਰ ਲੈਣ ਆਪੇ ਲੈਣ ਮਿਲਾਏ। ਆਪੇ ਹੀ ਆਪ ਮਨ ਵਸਿਆ ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ ਭੁਲਿਆ ਲੈ ਸਮਝਾਏ। ਇਕ ਆਪੇ ਆਪ ਕੁਆਲੀਅਨ ਦੂਜੇ ਛੱਡਿਆਂ ਲਾਏ। ਗੁਰਮਤਿ ਹਰ ਪਾਈਐ ਜੋਤੀ ਜੋਤ ਮਿਲਾਏ। ਆਨੰਦ ਨਾਮੈ ਰਤਿਆ ਨਾਨਕ ਨਾਮ ਸਮਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵੈ ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇ ਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ। ਸੱਚੀ ਬਾਣੀ ਹਰ ਪਾਈਐ ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ ਜਿਸਨੂੰ ਕਿਰਪਾ ਕਰੇ ਰਜਾਏ। ਸੰਸਾਹਿ ਸੰਸਾਰ ਹੈ ਸੁਤਿਆ ਰਹਿਣ ਵਿਹਾਏ। ਇਕ ਆਪਣੇ ਭਾਣੇ ਕਰ ਲੈਣ ਆਪੇ ਲੈਣ ਮਿਲਾਏ। ਆਪੇ ਹੀ ਆਪ ਮਨ ਵਸਿਆ ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ ਭੁਲਿਆ ਲੈ ਸਮਝਾਏ। ਇਕ ਆਪੇ ਆਪ ਕੁਆਲੀਅਨ ਦੂਜੇ ਛੱਡਿਆਂ ਲਾਏ। ਗੁਰਮਤਿ ਹਰ ਪਾਈਐ ਜੋਤੀ ਜੋਤ ਮਿਲਾਏ। ਆਨੰਦ ਨਾਮੈ ਰਤਿਆ ਨਾਨਕ ਨਾਮ ਸਮਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ।
ਤਿਨਾ ਆਨੰਦ ਸਦਾ ਸੁਖ ਹੈ ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵੈ ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇ ਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ। ਸੱਚੀ ਬਾਣੀ ਹਰ ਪਾਈਐ ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ ਜਿਸਨੂੰ ਕਿਰਪਾ ਕਰੇ ਰਜਾਏ। ਸੰਸਾਹਿ ਸੰਸਾਰ ਹੈ ਸੁਤਿਆ ਰਹਿਣ ਵਿਹਾਏ। ਇਕ ਆਪਣੇ ਭਾਣੇ ਕਰ ਲੈਣ ਆਪੇ ਲੈਣ ਮਿਲਾਏ। ਆਪੇ ਹੀ ਆਪ ਮਨ ਵਸਿਆ ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ ਭੁਲਿਆ ਲੈ ਸਮਝਾਏ। ਇਕ ਆਪੇ ਆਪ ਕੁਆਲੀਅਨ ਦੂਜੇ ਛੱਡਿਆਂ ਲਾਏ। ਗੁਰਮਤਿ ਹਰ ਪਾਈਐ ਜੋਤੀ ਜੋਤ ਮਿਲਾਏ। ਆਨੰਦ ਨਾਮੈ ਰਤਿਆ ਨਾਨਕ ਨਾਮ ਸਮਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ।
ਤਿਨਾ ਆਨੰਦ ਸਦਾ ਸੁਖ ਹੈ ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ ਦੁਖ ਨਿਵਾਰਨ ਹਾਰ।
ਸਦਾ ਸਦਾ ਸਾਚੇ ਗੁਣ ਗਾਵਹਿ, ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇ ਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ, ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ, ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ, ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ, ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਇ। ਸੰਸਾਹਿ ਸੰਸਾਰ ਹੈ ਸੁਤਿਆ ਰਹਿਣ ਵਿਹਾਏ, ਏਕ ਆਪਣੇ ਭਾਣੇ ਕਰ ਲੈਣ ਆਪੇ ਲੈਣ ਮਿਲਾਏ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ, ਭੁਲਿਆ ਲੈ ਸਮਝਾਏ। ਏਕ ਆਪੇ ਆਪ ਕੁਆਲਿਆਨ, ਦੂਜੇ ਛੱਡਿਆਂ ਲਾਏ। ਗੁਰਮਤਿ ਹਰ ਪਾਈਐ, ਜੋਤੀ ਜੋਤ ਮਿਲਾਏ। ਆਨੰਦ ਨੈ ਨਾਮੈ ਰਤਿਆ, ਨਾਨਕ ਨਾਮ ਸਮਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ, ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵਹਿ, ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇ ਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ, ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ, ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ, ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ, ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਇ। ਸੰਸਾਹਿ ਸੰਸਾਰ ਹੈ ਸੁਤਿਆ ਰਹਿਣ ਵਿਹਾਏ, ਏਕ ਆਪਣੇ ਭਾਣੇ ਕਰ ਲੈਣ ਆਪੇ ਲੈਣ ਮਿਲਾਏ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ, ਭੁਲਿਆ ਲੈ ਸਮਝਾਏ। ਏਕ ਆਪੇ ਆਪ ਕੁਆਲਿਆਨ, ਦੂਜੇ ਛੱਡਿਆਂ ਲਾਏ। ਗੁਰਮਤਿ ਹਰ ਪਾਈਐ, ਜੋਤੀ ਜੋਤ ਮਿਲਾਏ। ਆਨੰਦ ਨੈ ਨਾਮੈ ਰਤਿਆ, ਨਾਨਕ ਨਾਮ ਸਮਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ, ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵਹਿ, ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇ ਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ, ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ, ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ, ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ, ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਇ। ਸੰਸਾਹਿ ਸੰਸਾਰ ਹੈ ਸੁਤਿਆ ਰਹਿਣ ਵਿਹਾਏ, ਏਕ ਆਪਣੇ ਭਾਣੇ ਕਰ ਲੈਣ ਆਪੇ ਲੈਣ ਮਿਲਾਏ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ, ਭੁਲਿਆ ਲੈ ਸਮਝਾਏ। ਏਕ ਆਪੇ ਆਪ ਕੁਆਲਿਆਨ, ਦੂਜੇ ਛੱਡਿਆਂ ਲਾਏ।
ਗੁਰਮਤਿ ਹਰਿ ਪਾਈਐ, ਜੋਤੀ ਜੋਤ ਮਿਲਾਏ। ਆਨੰਦ ਨਾਮੈ ਰਤਿਆ, ਨਾਨਕ ਨਾਮ ਸਮਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ, ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵੈ, ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇ ਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ, ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ, ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ, ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ, ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਏ। ਸੰਸਾਰ ਸੰਸਾਰ ਹੈ, ਸੁਤਿਆ ਰਹਿਣ ਵਿਹਾਏ। ਇਕ ਆਪਣੇ ਭਾਣੇ ਕਰ ਲੈਣ ਆਪੇ ਲੈਣ ਮਿਲਾਏ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ, ਭੁਲਿਆ ਲੈ ਸਮਝਾਏ। ਇਕ ਆਪੇ ਆਪ ਕੁਆਲੀਅਨ, ਦੂਜੇ ਛੱਡਿਆਂ ਲਾਏ। ਗੁਰਮਤਿ ਹਰਿ ਪਾਈਐ, ਜੋਤੀ ਜੋਤ ਮਿਲਾਏ। ਆਨੰਦ ਨਾਮੈ ਰਤਿਆ, ਨਾਨਕ ਨਾਮ ਸਮਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦ ਸਚ ਪਾਇਆ, ਦੁਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵੈ, ਸਾਚੇ ਨਾਇ ਪਿਆਰ। ਕਿਰਪਾ ਕਰਕੇ ਆਪਣੀ ਦੇ ਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ, ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੈ ਸਮਾਇ। ਰਹਾਉ। ਸੱਚੀ ਭਗਤ ਮਨ ਲਾਲ ਥੀਆ, ਰਤਾ ਸਹਿ ਸੁਭਾਇ। ਗੁਰ ਸਬਦਿ ਮਨ ਮੋਹਿਆ, ਕਹਿਣਾ ਕਛੁ ਨ ਜਾਏ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੈ, ਰਸ ਗੁਣ ਗਾਏ। ਗੁਰਮੁਖ ਇਹੋ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਏ। ਸੰਸਾਰ ਸੰਸਾਰ ਹੈ, ਸੁਤਿਆ ਰਹਿਣ ਵਿਹਾਏ। ਇਕ ਆਪਣੇ ਭਾਣੇ ਕਰ ਲੈਣ ਆਪੇ ਲੈਣ ਮਿਲਾਏ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਆਪ ਉਡਾਈ ਦੇ ਧਿਨ ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ, ਭੁਲਿਆ ਲੈ ਸਮਝਾਏ। ਇਕ ਆਪੇ ਆਪ ਕੁਆਲੀਅਨ, ਦੂਜੇ ਛੱਡਿਆਂ ਲਾਏ। ਗੁਰਮਤਿ ਹਰਿ ਪਾਈਐ, ਜੋਤੀ ਜੋਤ ਮਿਲਾਏ। ਆਨੰਦ ਨਾਮੈ ਰਤਿਆ, ਨਾਨਕ ਨਾਮ ਸਮਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।